ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਰਾਜਵਿੰਦਰ ਰਾਏ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਵਾ। ਲਓ ਜੀ, ਆਪਾਂ ਆਪਾਂ ਬਣਾਉਣ ਲੱਗੇ ਹਾਂ ਅੱਜ ਮਿੱਸੇ ਪ੍ਰਸ਼ਾਦੇ। ਇਹ 'ਚ ਪਾਇਆ ਆਪਾਂ ਵੇਸਣ, ਪਿਆਜ਼, ਨਾਰਦਾਨਾ, ਜੀਰਾ, ਜਵੈਣ, ਸਭ ਹਰੀਆਂ ਮਿਰਚਾਂ ਤੇ ਆਹ ਆਪਾਂ ਪ੍ਰਸ਼ਾਦਿਆਂ ਦੀ ਕਰਨ ਲੱਗੇ ਤਿਆਰੀ। ਤੇ ਆਹ ਮੱਖਣ ਤੇ ਆਹ ਦਹੀਂ ਵੇਖੋ ਜੀ। ਬੱਚੇ ਮਿੱਸੇ ਪ੍ਰਸ਼ਾਦੇ ਮੰਗਦੇ ਸੀ, ਇਸ ਕਰਕੇ ਅੱਜ ਆਪਾਂ ਮਿੱਸੇ ਪ੍ਰਸ਼ਾਦੇ ਤਿਆਰ ਕੀਤੇ ਮੱਖਣੀ ਦਹੀਂ ਦੇ ਨਾਲ। ਚਲੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ। ਤੇ ਚਲੋ ਜੀ, ਆਪਾਂ ਪ੍ਰਸ਼ਾਦੇ ਲਾ ਲਈਏ, ਫਿਰ ਮਿਲਦੇ ਹਾਂ। ਲਓ ਜੀ, ਆਪਣੇ ਮਿੱਸੇ ਪ੍ਰਸ਼ਾਦੇ ਬਣ ਕੇ ਤਿਆਰ ਆ। ਵੇਖੋ, ਦਹੀਂ ਨਾਲ ਪ੍ਰਸ਼ਾਦੇ ਤੇ ਨਾਲ ਮੱਖਣ। ਛਕੋ ਜੀ, ਦੱਸੋ ਜੀ ਕਿੱਦਾਂ ਦੇ ਲੱਗੇ।